ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਪਲਾਟ ਲੈ ਕੇ ਆਏ ਆ ਤੇਤੀ ਬਾਈ ਚੁਰੰਜਾ ਦਾ, ਲਗਭਗ ਦੋ ਸੌ ਗਜ। ਤੇ ਆਪਾਂ ਜਿੱਥੇ ਖੜੇ ਆ, ਇਹ ਪਿੰਡ ਸਿਵੀਆਂ ਦੀ ਇੱਕ ਛੋਟੀ ਕਲੋਨੀ ਆ। ਜਦੋਂ ਆਪਾਂ ਸ਼ਹਿਰ ਬਠਿੰਡਾ ਤੋਂ ਸਿਵੀਆਂ ਨੂੰ ਆਉਣੇ ਆ ਤਾਂ ਆਉਣ ਸਾਰ ਸੱਜੇ ਹੱਥ ਭਾਅ ਸਿਰ ਪਲਾਟ ਮਿਲਦਾ। ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਸੌ ਗਜ ਦਾ ਚਾਹੀਦਾ, ਇਹਦੇ ਵਿੱਚੋਂ ਆਪਾਂ ਸੌ ਗਜ ਦਾ ਵੀ ਕੱਟ ਕੇ ਦੇ ਦਾਂਗੇ। ਜੇ ਦੋ ਸੌ ਗਜ ਚਾਹੀਦਾ ਤਾਂ ਦੋ ਸੌ ਗਜ ਵੀ ਮਿਲ ਜੂਗਾ। ਰੇਟ ਬਹੁਤ ਜਾਇਜ਼ ਆ। ਜੇ ਕਿਸੇ ਭਰਾ ਨੇ ਇੱਥੇ ਪਲਾਟ ਲੈਣਾ, ਇੱਥੇ ਨਾਲ ਹੀ ਨਾ ਵਸੋਂ ਆ। ਆਹ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿਆਂ। ਆਹ ਨਾਲ ਵਸੋਂ ਆ, ਆਹ ਨਾਲ ਦੀ ਇੱਕ ਆ ਗਈ ਸੜਕ, ਇੱਕ ਸੜਕ ਆ ਗਈ, ਤਕਰੀਬਨ ਹੈਗੀ ਮੇਰਾ ਖਿਆਲ ਬਾਰਾਂ ਤੇਰਾਂ ਫੁੱਟ, ਬਾਰਾਂ ਤੇਰਾਂ ਫੁੱਟ ਸੜਕ ਆ। ਵਧੀਆ ਗੱਡੀ ਵਗੈਰਾ ਆਉਂਦੀ ਆ। ਤਾਂ ਕਾਰਨਰ ਪਲਾਟ ਆ ਇਹ ਦੋ ਸੌ ਗਜ ਦਾ, ਤੇਤੀ ਬਾਈ ਚੁਰੰਜਾ ਇਹਦਾ ਸਾਈਜ਼ ਆ। ਜੇ ਕਿਸੇ ਭਰਾ ਨੂੰ ਸੌ ਗਜ ਚਾਹੀਦਾ, ਇਹਦੇ ਵਿੱਚੋਂ ਆਪਾਂ ਸੌ ਗਜ ਵੀ ਕੱਟ ਕੇ ਦੇ ਦਿਆਂਗੇ। ਜੇ ਕੋਈ ਇਹਦੇ ਰੇਟ ਦੇ ਅਕੋਰਡਿੰਗ ਗੱਲ ਕਰਨੀ ਆ, ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਗੱਲ ਕਰ ਸਕਦੇ ਹੋ। ਵੈਸੇ ਅੱਜ ਦਾ ਜਿਹੜਾ ਇਹਦਾ ਰੇਟ ਆ, ਦੇਣ ਦਾ ਭਾਅ ਜਿਹੜਾ ਜਾਇਜ਼ ਭਾਅ ਚਾਰ ਹਜ਼ਾਰ ਰੁਪਇਆ ਪ੍ਰਤੀ ਗਜ ਆ। ਅੱਜ ਮਿਤੀ ਹੈਗੀ ਆ ਮੇਰਾ ਖਿਆਲ ਛੱਬੀ ਕੇ ਸਤਾਈ, ਸਤਾਈ ਛੱਬੀ ਚਾਰ ਦੋ ਹਜ਼ਾਰ ਪੱਚੀ ਦਾ ਚਾਰ ਹਜ਼ਾਰ ਰੁਪਇਆ ਪ੍ਰਤੀ ਗਜ ਅੱਜ ਦਾ ਰੇਟ ਆ। ਠੀਕ ਹੈ, ਬਾਕੀ ਜੇ ਕੋਈ ਫਰਕ ਸ਼ਰਕ ਹੋਊਗਾ ਮੌਕੇ ਤੇ ਨਿਕਲ ਜਾਊਗਾ। ਜੇ ਕੋਈ ਇਸ ਪਲਾਟ ਨੂੰ ਦੋ ਸੌ ਗਜ ਦੇ ਨੂੰ ਬਾਏ ਕਰਨਾ ਚਾਹੁੰਦਾ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਜਲਦੀ ਸੰਪਰਕ ਕਰਿਆ ਕਰੋ। ਤੁਸੀਂ ਕਈ ਵਾਰੀ ਤੁਹਾਡੇ ਕੋਲ ਵੀਡੀਓ ਲੇਟ ਪਹੁੰਚਦੀ ਹੈ, ਉਦੋਂ ਰੇਟ ਵੱਧ ਚੁੱਕੇ ਹੁੰਦੇ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਇਹੀ ਕਹਿਣਾ ਹਨਾ, ਕਈ ਭਰਾ ਬੈਡ ਕਮੈਂਟ ਕਰਦੇ ਆ ਵੀ ਇਹ ਕੋਈ ਆਲੂ ਗੋਭੀ ਹੈ ਜਾਂ ਹੋਰ, ਪਰ ਉਹ ਇਸ ਤਰ੍ਹਾਂ ਨਹੀਂ ਹੁੰਦਾ। ਮਾਲਕਾਂ ਦੀ ਚੀਜ਼ ਆ, ਅਗਲੇ ਰੇਟ ਵਧਾਉਣਾ ਆਪਣਾ ਕੰਮ ਹੁੰਦਾ, ਉਹਨੂੰ ਇੱਕ ਵਾਰੀ ਵੀਡੀਓ ਬਣਾਉਣਾ, ਠੀਕ ਆ। ਤੇ ਬਾਕੀ ਜਿਹੜੇ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਇਹੋ ਜਿਹੇ ਸੌਦੇ ਤੁਹਾਡੇ ਤੋਂ ਮਿਸ ਨਾ ਹੋਣ। ਤੇ ਜੇ ਕਿਸੇ ਭਰਾ ਨੇ ਮਲੋਟ ਰੋਡ ਤੇ ਵੱਡੀ ਇਨਵੈਸਟਮੈਂਟ ਕਰਨੀ ਆ ਜਾਂ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੇ ਵੱਡੀ ਇਨਵੈਸਟਮੈਂਟ ਕਰਨੀ ਆ, ਉੱਥੇ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਪਲਾਟ ਪਏ ਆ। ਮੰਨ ਕੇ ਚਲੋ ਕਿਸੇ ਨੇ ਦੋ ਕਰੋੜ ਲਾਉਣਾ ਜਾਂ ਚਾਰ ਕਰੋੜ ਲਾਉਣਾ ਜਾਂ ਦਸ ਕਰੋੜ ਲਾਉਣਾ ਹਨਾ, ਕਿਉਂਕਿ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੁੰਦਾਗਾ ਕੋਈ ਵੀ ਚੀਜ਼। ਤੇ ਉਸ ਤੋਂ ਬਾਅਦ ਜੇ ਆਪਾਂ ਆ ਜਾਈਏ ਸਿਵੀਆਂ ਤੋਂ, ਜਦੋਂ ਆਪਾਂ ਗਿੱਲਪੱਤੀ ਜਾਂਦੇ, ਉਸ ਰੋਡ ਤੇ ਵੀ ਆਪਣੇ ਕੋਲੇ ਪਲਾਟ ਪਏ ਆ ਬਹੁਤ ਸੋਹਣੇ ਸੋਹਣੇ। ਅੱਜ ਮੈਂ ਤੁਹਾਨੂੰ ਉੱਥੇ ਵੀ ਲੈ ਕੇ ਜਾਊਂਗਾ। ਜਿੰਨਾ ਤੁਸੀਂ ਲੋੜ ਮੁਤਾਬਕ ਕਿਸੇ ਭਰਾ ਨੂੰ ਅੱਸੀ ਗਜ ਦਾ ਚਾਹੀਦਾ ਤਾਂ ਉੱਥੇ ਆਪਾਂ ਉਹਨਾਂ ਨੂੰ ਅੱਸੀ ਗਜ ਦਾ ਵੀ ਦੇ ਦਾਂਗੇ। ਇੱਕ ਆਪਣੇ ਕੋਲੇ ਹੋਰ ਬਹੁਤ ਵਧੀਆ ਆਪਸ਼ਨ ਆ ਗਈ, ਜੇ ਕਿਸੇ ਭਰਾ ਨੇ ਕਿਸ਼ਤਾਂ ਤੇ ਪਲਾਟ ਸਾਡੇ ਤੋਂ ਲੈਣਾ, ਉਹ ਵੀ ਸਾਡੇ ਨੂੰ ਫੋਨ ਕਰ ਲਿਆ ਕਰੋ ਵੀ ਬਾਈ ਸਾਡੇ ਕੋਲੇ ਥੋੜੇ ਜਿਹੇ ਪੈਸੇ ਆ, ਬਾਕੀ ਅਸੀਂ ਕਿਸ਼ਤਾਂ ਕਰਾਉਣੀਆਂ, ਤਾਂ ਉਹ ਆਪਾਂ ਕਿਸ਼ਤਾਂ ਤੇ ਵੀ ਕਰ ਦਿੰਦੇ ਆ। ਤੇ ਜੇ ਕਿਸੇ ਭਰਾ ਨੇ ਜ਼ਮੀਨ ਜਾਇਦਾਦ ਵੇਚਣੀ ਆ ਜਾਂ ਖਰੀਦਣੀ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਜੇ ਕਿਸੇ ਨੇ ਪਿੰਡ ਸਿਵੀਆਂ ਦੇ ਵਿੱਚ ਘਰ ਖਰੀਦਣਾ ਜਾਂ ਆਦਰਸ਼ ਨਗਰ ਦੇ ਵਿੱਚ ਕੋਠੀ ਖਰੀਦਣੀ ਆ ਜਾਂ ਸ਼ਹਿਰ ਬਠਿੰਡਾ ਦੇ ਵਿੱਚ ਕੋਠੀ ਖਰੀਦਣੀ ਆ ਜਾਂ ਵੇਚਣੀ ਆ, ਉਹ ਨੀਚੇ ਲਿਖੇ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਆ ਕਰੋ, ਤਾਂ ਕਿ ਤੁਹਾਨੂੰ ਤੁਹਾਡੀ ਬਣਦੀ ਚੀਜ਼ ਦਾ ਪੂਰਾ ਮੁੱਲ ਮਿਲ ਸਕੇ। ਬਾਕੀ ਜਿਵੇਂ ਕੋਈ ਵੱਡੇ ਭਰਾ ਆਪਣਾ ਵੱਡੇ ਟੱਕਾਂ 'ਚ ਚਾਹਵਾਨ ਹੁੰਦਾ ਕਈ ਭਰਾ ਹਨਾ, ਵੀ ਉਹ ਦੂਰ ਨੇੜੇ ਚਲੇ ਜਾਣਗੇ। ਮਲੋਟ ਵਾਲੀ ਸਾਈਡ ਆਪਣੇ ਕੋਲੇ ਉੱਧਰ ਬਹੁਤ ਸੋਹਣੇ ਸੋਹਣੇ ਟੱਕ ਪਏ ਆ, ਜਾਂ ਸਰਦੂਲਗੜ੍ਹ ਵਾਲੀ ਸਾਈਡ ਉੱਥੇ ਆਪਣੇ ਕੋਲੇ ਪੰਜਾਹ ਪੰਜਾਹ ਕਿੱਲਿਆਂ ਦੇ ਟੱਕ ਪਏ ਆ।
ਤੇ ਭਾਅ ਸਿਰ ਪਏ ਆ, ਬਾਹਲੇ ਮਹਿੰਗੇ ਨਹੀਂ, ਭਾਅ ਸਿਰ ਆ। ਜ਼ਮੀਨਾਂ ਬਹੁਤ ਵਧੀਆ, ਜਾਂ ਕਿਸੇ ਨੇ ਕੋਈ ਬਿਜ਼ਨਸ ਕਰ ਲਾ ਹਨਾ ਖੜਾ ਕਰਨਾ, ਉੱਥੇ ਵੀ ਆਪਣੇ ਕੋਲੇ ਬਹੁਤ ਵਧੀਆ ਪਲਾਟ ਪਏ ਆ। ਤੇ ਸਿਵੀਆਂ ਤੋਂ ਬਠਿੰਡਾ ਰੋਡ ਤੇ ਜੇ ਕਿਸੇ ਭਰਾ ਨੇ ਗਡਾਊਨ ਵਗੈਰਾ ਬਣਾਉਣ ਵਾਸਤੇ ਜਗ੍ਹਾ ਚਾਹੀਦੀ ਆ, ਉਹ ਵੀ ਆਪਣੇ ਕੋਲੇ ਪਈ ਆ। ਇਸੇ ਤਰ੍ਹਾਂ ਹੀ ਬੁਢਲਾਡੇ ਵਾਲੇ ਰੋਡ ਤੇ ਦੋ ਕਨਾਲਾਂ ਪਈਆਂ, ਉੱਥੇ ਮੈਂ ਅੱਜ ਸਾਰੀਆਂ ਤੁਹਾਨੂੰ ਦਿਖਾਊਂਗਾ। ਪਹਿਲਾਂ ਆਪਾਂ ਇੱਕ ਆਹ ਕੰਮ ਨਿਬੇੜ ਲਈਏ ਵੀ ਇਹ ਜਿਹੜਾ ਪਲਾਟ ਆ, ਅੱਜ ਮੈਂ ਤੁਹਾਨੂੰ ਇਹਦਾ ਚੱਕਰ ਲਵਾ ਨਾ ਪੂਰਾ। ਸਫਾਈ ਵਗੈਰਾ ਹਜੇ ਕਰਾਉਣ ਵਾਲੀ ਆ। ਇਹ ਪਲਾਟ ਜਿਹੜਾ ਹੈਗਾ ਦੋ ਸੌ ਗਜ ਦਾ। ਇੱਧਰ ਇਹਦੀ ਪੱਕੀ ਕੰਧ ਆ ਨਾਲ ਨਾਲ, ਆਹ ਦੇਖੋ, ਆਹ ਨਾਲ ਇਹਦੇ ਪੱਕੀ ਕੰਧ ਆ ਗਈ, ਠੀਕ ਆ। ਬਿਲਕੁਲ ਚੌਰਸ ਪਲਾਟ ਆ। ਸਭ ਤੋਂ ਵੱਡੀ ਗੱਲ ਕੀ ਆ ਵੀ ਇੱਧਰ ਕੰਧ ਪੱਕੀ ਕੱਢੀ ਹੋਈ ਆ, ਪਿੱਛੇ ਵੀ ਕੰਧ ਆ। ਇੱਧਰ ਤੁਹਾਨੂੰ ਕੰਧ ਕਢਵਾ ਦਿਆਂਗੇ ਜੇ ਤੁਹਾਨੂੰ ਨਹੀਂ ਲੱਗਦਾ, ਆਪਣੇ ਕੋਲੇ ਬੰਦੇ ਹੈਗੇ ਉਹ ਤੁਹਾਨੂੰ ਬਲਗਣ ਮਰਾ ਕੇ ਦੇ ਦਿਆਂਗੇ। ਭਰਤ ਪਈ ਹੋਈ, ਕੋਈ ਲੋੜ ਨਹੀਂ। ਤੇ ਦਸ ਬਾਰਾਂ ਫੁੱਟ ਗਲੀ ਹੈ, ਗੱਡੀ ਵਗੈਰਾ ਵਧੀਆ ਆਉਂਦੀ ਆ। ਜੇ ਕਿਸੇ ਭਰਾ ਨੇ ਇਹ ਪਲਾਟ ਕਿਸ਼ਤਾਂ ਤੇ ਵੀ ਲੈਣਾ, ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਨਾ ਸੰਪਰਕ ਕਰ ਲਓ। ਤੇ ਰੇਟ ਦੀ ਮੈਂ ਤੁਹਾਨੂੰ ਅੱਜ ਦੀ ਗੱਲ ਦੱਸਦਾ, ਛੱਬੀ ਚਾਰ ਦੋ ਹਜ਼ਾਰ ਪੱਚੀ ਦਾ ਰੇਟ ਆ ਜਿਹੜਾ ਉਹ ਚਾਰ ਹਜ਼ਾਰ ਆ। ਇਸ ਤੋਂ ਬਾਅਦ ਜੇ ਤੁਸੀਂ ਪੰਦਰਾਂ ਵੀਹ ਦਿਨਾਂ ਬਾਅਦ ਗੱਲ ਕਰੋਗੇ ਤਾਂ ਮਾਲਕਾਂ ਨੇ ਬਈ ਵਧਾਉਣਾ ਹੀ ਵਧਾਉਣਾ ਹਨਾ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਆ। ਤੇ ਜੇ ਕੋਈ ਬਾਕੀ ਹੋਰ ਡੀਪ ਗੱਲ ਕਰਨੀ ਹੁੰਦੀ ਆ, ਉਹ ਵੀ ਆਪਣੇ ਨਾਲ ਨਾ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਜਾਂ ਕਿਸੇ ਨੇ ਕੋਠੀ ਵੇਚਣੀ ਆ ਜਾਂ ਖਰੀਦਣੀ ਆ, ਜਿਵੇਂ ਸਿਵੀਆਂ, ਬਹਿਮਨ ਦੀਵਾਨਾ, ਬੱਲੂਆਣਾ, ਇੱਧਰ ਨੂੰ ਕੋਠੀਆਂ ਜਾਂ ਜ਼ਮੀਨ ਜਾਇਦਾਦ, ਆਪਣੇ ਕੋਲ ਵਧੀਆ ਸੋਹਣੇ ਸੋਹਣੇ ਟੱਕ ਪਏ ਆ। ਹੁਣ ਇੱਕ ਕੱਲ ਆਪਣੇ ਕੋਲ ਟੱਕ ਆਇਆ ਸੀਗਾ ਸਵਾ ਚਾਰ ਕਿੱਲਿਆਂ ਦਾ ਜ਼ਮੀਨ ਦਾ। ਜੇ ਕਿਸੇ ਭਰਾ ਨੇ ਉਹ ਖਰੀਦਣਾ ਤਾਂ ਉਹ ਵੀ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਇੱਕ ਨਾ ਕਈ ਵਾਰੀ ਸਾਡੇ ਤੋਂ ਫੋਨ ਨਹੀਂ ਚੱਕਿਆ ਜਾਂਦਾ, ਮੰਨ ਕੇ ਚਲੋ ਕਈ ਭਰਾ ਉਸ ਚੀਜ਼ ਦਾ ਗੁੱਸਾ ਕਰਦੇ ਵੀ ਯਾਰ ਤੁਸੀਂ ਬੰਦੇ ਦੋ ਫੋਨ ਨਹੀਂ ਚੱਕਦੇ ਇਹ ਉਹ ਹਨਾ। ਉਹ ਵੀਰ ਬਣ ਕੇ ਐ ਨਾ ਕਰਿਆ ਕਰੋ, ਤੁਸੀਂ WhatsApp ਤੇ ਨੰਬਰ ਸੇਵ ਕਰਕੇ ਨਾ WhatsApp ਤੇ ਬੋਲ ਕੇ ਭੇਜ ਦਿਆ ਕਰੋ। ਭਾਵੇਂ ਅਸੀਂ ਦੋ ਘੰਟਿਆਂ ਬਾਅਦ ਫ੍ਰੀ ਹੋ ਕੇ ਫੋਨ ਲਾ ਕੇ, ਚਾਰ ਘੰਟਿਆਂ ਬਾਅਦ, ਤੇ ਤੁਸੀਂ ਉਧਰੋਂ ਫੋਨ ਕਰੀ ਜਾਂਦੇ, ਉਧਰੋਂ ਵਿੱਚ ਕਿਸੇ ਦਾ ਹੋਰ ਫੋਨ ਆਈ ਜਾਂਦਾ, ਨਾਲੇ ਤੁਹਾਡੇ ਨਾਲ ਗੱਲ ਨਹੀਂ ਪੂਰੀ ਹੁੰਦੀ, ਨਾਲੇ ਗਾਂਹ ਵਾਲੇ ਨਾਲ ਗੱਲ ਨਹੀਂ ਹੁੰਦੀ ਪੂਰੀ ਹਨਾ। ਤੁਸੀਂ ਕੀ ਕਰਨਾ, WhatsApp ਤੇ ਮੈਨੂੰ ਬੋਲ ਕੇ ਭੇਜ ਦਿਆ ਕਰੋ, ਭਾਵੇਂ ਮੈਨੂੰ ਭੇਜ ਦਿਆ ਕਰੋ, ਭਾਵੇਂ ਤੇਜੀ ਬਾਈ ਨੂੰ, ਵੀ ਬਾਈ ਸਾਡਾ ਆਹ ਕੰਮ ਆ, ਸਾਨੂੰ ਆਹ ਕੋਠੀ ਚਾਹੀਦੀ, ਇੰਨਾ ਕੁ ਆਪਣਾ ਬਜਟ ਆ। ਇੱਕ ਪਤਾ ਨੀ ਕੀ ਗੱਲ ਆ, ਤੁਸੀਂ ਵੀ ਸਾਡੇ ਤੋਂ ਸੰਗਦੇ ਰਹੇ ਹੋ, ਜਦੋਂ ਅਸੀਂ ਤੁਹਾਨੂੰ ਪੁੱਛਦੇ ਤੁਹਾਡਾ ਬਜਟ ਕਿੰਨਾ, ਤੁਸੀਂ ਖੋਲ ਕੇ ਦੱਸ ਦਿਆ ਕਰੋ ਸਾਡਾ ਬਜਟ ਬਈ ਦਸ ਲੱਖ ਦਾ ਜਾਂ ਦਸ ਕਰੋੜ ਦਾ, ਠੀਕ ਆ। ਬਜਟ ਦੱਸੇ ਬਿਨਾਂ ਪਤਾ ਨਹੀਂ ਲੱਗਦਾ। ਮੈਂ ਤੁਹਾਨੂੰ ਵੀਹ ਕਿੱਲੇ ਦਿਖਾਈ ਜਾਵਾਂ, ਤੁਸੀਂ ਦੋ ਕਿੱਲੇ ਲੈਣੇ ਹੁੰਦੇ ਆ। ਉਹ ਤਾਂ ਕਰਕੇ ਤੁਹਾਨੂੰ ਅਸੀਂ ਪੁੱਛਦੇ ਨੇ ਵੀ ਬਾਈ ਤੁਹਾਡਾ ਬਜਟ ਕਿੰਨਾ। ਕਈ ਵਾਰੀ ਅਗਲਾ ਇਹ ਸੋਚਦਾ ਵੀ ਐਂ ਨਾ ਪੁੱਛਦਾ ਹੋਵੇ ਵੀ ਪੈਸੇ ਕਿੰਨੇ ਕੁ, ਕਿਤੇ ਟੋਪੀ ਟੂਪੀ ਟੋਪੀ ਟੂਪੀ ਵਾਲੀ ਤਾਂ ਗੱਲ ਤਾਂ ਤੁਸੀਂ ਭੁੱਲ ਹੀ ਜਾਓ। ਮਹਾਰਾਜ ਕਮਿਸ਼ਨ ਹੀ ਦੇਈ ਜਾਵੇ ਨਾ ਸਹੀ ਸਾਨੂੰ ਮਿਹਣੇ ਜਾਪਦਾ, ਉਹੀ ਬਹੁਤ ਆ, ਉਹਦੇ ਨਾਲ ਸੰਤੁਸ਼ਟੀ ਹੈਗੀ। ਟੋਪੀ ਵਾਲੇ ਬੰਦੇ ਹੈਗੇ, ਤੁਹਾਨੂੰ ਮਿਲਾ ਦਾਂਗੇ ਜੇ ਮਿਲਣਾ, ਕੋਈ ਗੱਲ ਨਹੀਂ। ਪਰ ਆਪਣੇ ਕੋਲੇ ਸਾਫ ਸੁਥਰਾ ਕੰਮ ਆ, ਕੋਈ ਟੋਪੀ ਟਾਪੀ ਵਾਲਾ ਕੰਮ ਨਹੀਂ। ਜਿਹੜਾ ਰੇਟ ਆ ਤੁਸੀਂ ਆਪ ਹੀ ਆ ਕੇ ਪਤਾ ਕਰ ਸਕਦੇ ਹੋ। ਇੱਥੋਂ ਦਾ ਭਾਅ ਜਿਹੜਾ ਹੈਗਾ ਉਹ ਲਗਭਗ ਚਾਰ ਹਜ਼ਾਰ ਬਿਆਲੀ ਸੌ ਦਾ ਭਾਅ ਹੈਗਾ। ਆ ਸਾਰੇ ਘਰ ਬਣੇ ਹੋਏ ਆ ਵਧੀਆ, ਜਲਦੀ ਇੱਥੇ ਸੀਵਰੇਜ ਪੈ ਜਾਣਾ। ਬਠਿੰਡਾ ਜਿਹੜਾ ਸਿਵੀਆਂ ਰੋਡ ਆ ਬਿਲਕੁਲ ਨਾਲ ਹੀ, ਇੱਥੋਂ ਲਗਭਗ ਚਾਰ ਸੌ ਕੇ ਪੰਜ ਸੌ ਮੀਟਰ ਤੇ ਆ, ਠੀਕ ਆ। ਇੱਥੋਂ ਬਸ ਇੱਧਰ ਹੀ ਆ ਕੇ ਜੇ ਕਿਸੇ ਨੇ ਇਹ ਪਲਾਟ ਨੂੰ ਦੇਖਣ ਵਾਸਤੇ ਆਉਣਾ, ਉਹ ਕਿਰਪਾ ਕਰਕੇ ਫੋਨ ਕਰਕੇ ਆਉਣਾ। ਆਪਣਾ ਜਿਹੜਾ ਇੱਕ ਦਫ਼ਤਰ ਉਹ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਨੇੜੇ ਗੋਲ ਡਿੱਗੀ, ਠੀਕ ਆ।
ਤੇ ਲੋਟਰੀ ਮਾਰਕੀਟ ਦੇ ਅੰਦਰ ਆ, ਉੱਥੇ ਲਿਖਿਆ ਹੋਇਆ ਤੇਜੀ ਮਾਡਰਨ ਆਰਟ। ਬਿਆਸੀ ਵਾਲੇ ਇਕਿਆਸੀ ਵਾਲੇ ਨੰਬਰ ਤੇ ਫੋਨ ਕਰ ਲਿਆ ਕਰੋ ਜਿਹੜੇ ਭਰਾ ਨੇ ਉੱਥੋਂ ਆਉਣਾ। ਤੇ ਜਿਹੜੇ ਭਰਾਵਾਂ ਨੇ ਕਈ ਵਾਰੀ ਸਾਨੂੰ ਸੌਦੇ ਕਹੇ ਹੋਏ ਆ ਨਾ ਵੀ ਬਾਈ ਅਸੀਂ ਆਹ ਚੀਜ਼ ਲੈਣੀ, ਆਹ ਚੀਜ਼ ਲੈਣੀ ਆ, ਬਈ ਸਿੱਧੀ ਜਿਹੀ ਗੱਲ ਆ, ਅਸੀਂ ਜਾਂਦੇ ਭੁੱਲ, ਉਹ ਦੁਬਾਰੇ ਫੋਨ ਕਰ ਲਿਓ, ਸੌਦੇ ਦੁਬਾਰੇ ਨਵੇਂ ਆ ਚੁੱਕੇ ਆ ਆਪਣੇ ਕੋਲੇ। ਕੱਲ ਵੀ ਕਈ ਪਾਰਟੀਆਂ ਸੌਦੇ ਲਿਖਾ ਕੇ ਗਈਆਂ, ਤਾਂ ਸਾਡਾ ਓਨਾ ਦਿਮਾਗ ਨਹੀਂ ਰਹਿੰਦਾ ਵੀ ਕਈ ਭਰਾਵਾਂ ਨੇ ਕੋਠੀਆਂ ਲਿਖਾਈਆਂ ਹੁੰਦੀਆਂ ਸਾਨੂੰ, ਕਈਆਂ ਨੇ ਜ਼ਮੀਨ ਲਿਖਾਈ ਹੁੰਦੀ ਵੀ ਸਾਨੂੰ ਦੋ ਕਿੱਲੇ ਚਾਹੀਦੇ ਜਾਂ ਦਸ ਕਿੱਲੇ। ਕਈ ਭਰਾਵਾਂ ਨੇ ਪੰਜਾਹ ਪੰਜਾਹ ਕਿੱਲੇ, ਜਿਨ੍ਹਾਂ ਨੇ ਸੌ ਕਿੱਲਾ ਲਿਖਾਇਆ ਸੀ ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਸੌ ਕਿੱਲਾ ਆਪਣੇ ਕੋਲੇ ਹਾਜ਼ਰ ਆ ਅੱਜ ਦੀ ਘੜੀ। ਜੇ ਕਿਸੇ ਭਰਾ ਨੇ ਸੌ ਕਿੱਲਾ ਲੈਣਾ ਜਾਂ ਵੀਹ ਬਾਈ ਤੀਹ ਕਿੱਲੇ ਲੈਣੇ, ਉਹ ਵੀ ਹਾਜ਼ਰ ਆ। ਵੀਰ ਬਣ ਕੇ ਤੁਸੀਂ ਆਪ ਹੀ ਪੰਜਾਂ ਦਸਾਂ ਦਿਨਾਂ ਬਾਅਦ ਫੋਨ ਮਾਰ ਕੇ ਨਾ ਯਾਦ ਕਰਾਉਂਦੇ ਰਿਹਾ ਕਰੋ, ਭੁੱਲ ਜਾਂਦੇ ਆ। ਜੇ ਨਹੀਂ ਫੋਨ ਕਰਨਾ ਹੁੰਦਾ, WhatsApp ਤੇ ਬੋਲ ਕੇ ਭੇਜਿਆ ਕਰੋ ਵੀ ਬਾਈ ਅਸੀਂ ਸੌ ਕਿੱਲਾ ਤੁਹਾਨੂੰ ਲਿਖਾਇਆ ਸੀਗਾ, ਉਹਦਾ ਕੀ ਬਣਿਆ, ਕੀ ਰੇਟ ਬਣੂਗਾ, ਠੀਕ ਆ। ਮੌਕੇ ਤੇ ਜੋ ਵੀ ਗੱਲਬਾਤ ਹੋਊਗੀ ਆਪਾਂ ਉਹ ਬੈਠ ਕੇ ਪਾਰਦਰਸ਼ੀ ਸੌਦਾ ਹੋਊਗਾ, ਸਭ ਤੋਂ ਵਧੀਆ ਗੱਲ ਤਾਂ ਇਹ ਆ, ਠੀਕ ਆ ਜੀ। ਤਾਂ ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਨੂੰ ਲੈ ਕੇ, ਨਵਾਂ ਟੱਕ, ਨਵੀਂ ਕੋਠੀ ਜਾਂ ਕੋਈ ਵੀ, ਠੀਕ ਆ ਜੀ। ਧੰਨਵਾਦ, ਦਿਓ ਇਜਾਜ਼ਤ, ਜੀ ਆਇਆਂ ਨੂੰ।